ਦੋਸਤੋ, ਅੰਮ੍ਰਿਤਸਰ ਦੇ ਨਹਿਰੂ ਸ਼ੋਪਿੰਗ ਕੰਪਲੈਕਸ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ। ਇੱਕ ਵਾਰ ਨਹਿਰੂ ਸ਼ੋਪਿੰਗ ਕੰਪਲੈਕਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਇਹ ਨਹਿਰੂ ਸ਼ੋਪਿੰਗ ਕੰਪਲੈਕਸ ਹੈ ਲਾਰੈਂਸ ਰੋਡ ਦੇ ਉੱਤੇ, ਜਿੱਥੇ 100 ਤੋਂ 150 ਦੁਕਾਨ ਅੰਦਰ ਹੋਏਗੀ। ਤਾਂ ਇੱਕ ਹੈ ਜਿਹੜਾ ਬਾਥਰੂਮ ਤੁਸੀਂ ਦੇਖ ਸਕਦੇ ਹੋ, ਜਿਹੜਾ ਬਾਥਰੂਮ ਬਾਹਰ ਬਣਾਇਆ ਗਿਆ ਇੱਕ ਰੂਮ, ਇਹ ਬਾਥਰੂਮ ਹੈ। ਤਾਂ ਇਸ ਬਾਥਰੂਮ ਜਿਹੜਾ ਪਹਿਲਾਂ ਬਣਿਆ ਹੋਇਆ ਸੀ, ਇਹਦਾ ਪੇਂਟ ਪੂੰਟ ਕੀਤਾ ਗਿਆ, ਨਵਾਂ ਇੱਥੇ ਬਣਾਇਆ ਗਿਆ, ਇਹਨੂੰ ਬਾਥਰੂਮ ਨੂੰ ਕੀਤਾ ਗਿਆ। ਤੇ ਉਸ ਤੋਂ ਬਾਅਦ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਇਸ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ। ਤਾਂ ਵੱਡੀ ਗੱਲ ਹੈ, ਬੜੀ ਵੱਡੀ ਉਪਲਬਧੀ ਹੈ ਜ਼ਿਲ੍ਹਾ ਪ੍ਰਸ਼ਾਸਨ ਵਾਸਤੇ ਕਿ ਬਾਥਰੂਮ ਦਾ ਉਦਘਾਟਨ ਕਰਨ ਵਾਸਤੇ ਇੱਥੇ ਪਹੁੰਚੇ ਨੇ। ਤਾਂ ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ। ਫਿਲਹਾਲ ਦੇਖ ਸਕਦੇ ਹੋ ਕਿ ਰਿਬਨ ਕੱਟਣ ਦੀਆਂ ਤਿਆਰੀਆਂ ਨੇ। ਤਾਂ ਇਹ ਬਾਥਰੂਮ ਜਿਹੜਾ ਬਣਾਇਆ ਗਿਆ, ਇਹਦਾ ਉਦਘਾਟਨ ਕੀਤਾ ਜਾ ਰਿਹਾ। ਤਾਂ ਅਸ਼ੋਕ ਤਲਵਾਰ ਜਿਹੜੇ ਉਹ ਇੱਥੇ ਪਹੁੰਚੇ ਨੇ ਉਦਘਾਟਨ ਕਰਨ ਵਾਸਤੇ। ਤਾਂ ਬਾਥਰੂਮ ਦਾ ਉਦਘਾਟਨ ਕੀਤਾ ਜਾ ਰਿਹਾ। ਤਾਂ ਜਿਹੜੇ ਉਹਨਾਂ ਦੇ ਸਮਰਥਕ ਨੇ ਸਵਾਗਤ ਕੀਤਾ ਉਹਨਾਂ ਦਾ, ਫੁੱਲਾਂ ਦੇ ਨਾਲ ਸਵਾਗਤ ਕੀਤਾ ਰਿਹਾ, ਤਾੜੀਆਂ ਮਾਰ ਕੇ ਸਵਾਗਤ ਕੀਤਾ ਜਾ ਰਿਹਾ। ਫਿਲਹਾਲ ਤੁਸੀਂ ਦੇਖ ਸਕਦੇ ਹੋ। ਤਾਂ ਇਹ ਇੱਕ ਵੱਡੀ ਉਪਲਬਧੀ ਅਸੀਂ ਕਹਿ ਦਾਂਗੇ ਜ਼ਿਲ੍ਹਾ ਪ੍ਰਸ਼ਾਸਨ ਦੀ ਜਿਹੜੀ ਹੈ ਕੀਤੀ ਗਈ ਹੈ। ਤੇ ਗੱਲਬਾਤ ਵੀ ਅਸੀਂ ਜ਼ਰੂਰ ਕਰਦੇ ਹਾਂ। ਅਸ਼ੋਕ ਤਲਵਾਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਦੇਖਦੇ ਹਾਂ। ਅਸ਼ੋਕ ਜੀ, ਅੱਜ ਇੱਥੇ ਪਹੁੰਚੇ ਹੋ ਨਹਿਰੂ ਸ਼ੋਪਿੰਗ ਕੰਪਲੈਕਸ, ਜਿੱਥੇ 100 ਤੋਂ 150 ਦੁਕਾਨ ਹੈ, ਉਹਨਾਂ ਨੂੰ ਜ਼ਰੂਰਤ ਵੀ ਸੀ। ਇਹ ਬਾਥਰੂਮ ਇੱਥੇ ਇਹਦਾ ਉਦਘਾਟਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿ ਰਿਹਾ ਕਿ ਪਿਛਲੀਆਂ ਸਰਕਾਰਾਂ ਕਿੰਨੀਆਂ ਕੁ ਨਿਕੰਮੀਆਂ ਸੀ, ਤੁਸੀਂ ਇਹ ਤੋਂ ਅੰਦਾਜ਼ਾ ਲਗਾ ਸਕਦੇ ਹੋ। ਇੱਥੇ ਲਾਰੈਂਸ ਰੋਡ ਇੱਕ ਸਭ ਤੋਂ ਹਾਰਟ ਦਾ ਚੌਂਕ ਹੈਗਾ, ਨਹਿਰੂ ਕੰਪਲੈਕਸ ਮਾਰਕੀਟ ਹੈਗੀ ਹੈ। ਕੋਈ ਲੇਡੀਜ਼ ਹੈ, ਜੈਂਟਸ ਹੈ, ਬਜ਼ੁਰਗ ਹੈ, ਕਿਸੇ ਨੂੰ ਬਾਥਰੂਮ ਆਉਣਾ ਹੈ ਤੇ ਲੋਕ, ਮੈਂ ਜਿਸ ਵੇਲੇ ਸੀਟ ਤੇ ਬੈਠੇ ਆ, 2-3 ਮਹੀਨੇ, ਡੇਢ ਮਹੀਨੇ ਬਾਅਦ ਲੋਕੀ ਮੈਨੂੰ ਕਹਿਣ ਲੱਗ ਪਏ ਕਿ ਸਾਡੇ ਬਾਜ਼ਾਰ 'ਚ ਲੋਕ ਨਾ ਕੰਧਾਂ ਤੇ ਪਿਸ਼ਾਬ ਕਰ ਰਹੇ ਆ। ਬਹੁਤ ਦੁੱਖ ਹੋਇਆ ਮੈਨੂੰ। ਮੈਂ ਕਿਹਾ ਵਾਕਿਆ ਹੀ। ਫਿਰ ਮੈਂ ਇੱਥੇ ਜਗ੍ਹਾ ਦੇਖੀ ਕਿ ਆ ਬਿਲਕੁਲ ਖੰਡਰ ਬਣਿਆ ਪਿਆ ਸੀ, 8 ਸਾਲ ਤੋਂ ਬੰਦ ਹੈਗਾ ਸੀ, ਬਿਲਕੁਲ ਬੰਦ ਹੈਗਾ, ਕਿਸੇ ਸਰਕਾਰ ਨੇ ਸੁਧ ਨਹੀਂ ਲਈ। ਤੇ ਫਿਰ ਮੈਂ ਤਹੱਈਆ ਕੀਤਾ ਹੈਗਾ ਕਿ ਆਹ ਤੇ ਪ੍ਰਾਇਮਰੀ ਮੇਰਾ ਫਰਜ਼ ਬਣਦਾ ਹੈਗਾ, ਡਿਊਟੀ ਹੈਗੀ ਹੈ, ਕੋਈ ਵੀ ਵਿਅਕਤੀ ਹੋਵੇ, ਕਿ ਇਹਨੂੰ ਮੈਂ ਸੋਚਿਆ ਕਿ ਇਹਨੂੰ ਕਰਨਾ ਹੈ। ਫਿਰ ਮੈਂ ਕਿਹਾ ਐਸਾ ਮੈਂ ਤਿਆਰ ਕਰਾਂਗਾ ਕਿ ਜਿੱਥੇ ਮੈਂ ਠੇਕੇਦਾਰ ਨੂੰ ਵੀ ਕਿਹਾ, ਸਟਾਫ ਮੈਂਬਰ ਨੂੰ ਕਿਹਾ, ਰਵੀ ਜੀ ਐਕਸੀਅਨ ਨਾਲ ਹੈ, ਕਿ ਜਿੱਥੇ ਮੈਂ ਜਾ ਸਕਾਂ, ਮੇਰੀ ਫੈਮਿਲੀ ਜਾ ਸਕੇ, ਐਸਾ ਬਾਥਰੂਮ ਮੈਂ ਪਬਲਿਕ ਨੂੰ ਦਵਾਂਗਾ।
ਅੱਛਾ ਸਰ, ਕੀ ਕੀ ਕੀਤਾ ਇਸ ਬਾਥਰੂਮ ਦੇ ਵਿੱਚ?
ਤੁਸੀਂ ਖੁਦ ਹੀ ਦੇਖੋ, ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ।
ਕੀ ਕੀ ਕੀਤਾ? ਕਿਉਂਕਿ ਪਹਿਲੇ ਬਾਥਰੂਮ ਚੱਲਦਾ ਪਿਆ ਸੀ, ਤੁਸੀਂ ਕਹਿੰਦੇ ਕਿ ਬੰਦ ਸੀ, ਬਾਥਰੂਮ ਚੱਲਦਾ ਪਿਆ ਸੀ ਪਹਿਲੇ, ਪਰ ਇਹਦੇ ਵਿੱਚ ਪੇਂਟ ਕੀਤਾ ਗਿਆ, ਕੀ ਕੀ ਕੀਤਾ ਗਿਆ?
ਆ ਨਹੀਂ, ਬਿਲਕੁਲ ਕੁਛ ਨਹੀਂ, ਪੇਂਟ ਨਹੀਂ, ਪੂਰਾ ਹੀ ਰੈਨੋਵੇਟ ਕੀਤਾ ਗਿਆ। ਤੁਸੀਂ ਦੇਖੋਗੇ ਕਿ ਐਸਾ ਬਾਥਰੂਮ ਪਬਲਿਕ ਸੈਕਟਰ 'ਚ ਅੰਮ੍ਰਿਤਸਰ 'ਚ ਨਹੀਂ ਮਿਲੇਗਾ ਤੁਹਾਨੂੰ।
ਮੈਂ ਚਾਹਾਂਗਾ ਕਿ ਇੱਕ ਵਾਰੀ ਅੰਦਰ ਚੱਲ ਕੇ ਆਪਾਂ ਤਸਵੀਰ ਦਿਖਾਈਏ।
ਹਾਂ ਬਿਲਕੁਲ,
ਲੱਗਦਾ ਕਿ ਇੱਥੇ ਲੜਕੀਆਂ ਜ਼ਿਆਦਾ ਆਉਂਦੀਆਂ ਸੀਗੀਆਂ, ਉਹਨਾਂ ਦੇ ਕਰਕੇ ਵੀ ਕੁਝ ਨਾ ਕੁਝ ਇਸ ਤਰ੍ਹਾਂ ਦੀਆਂ ਫੈਸਿਲਿਟੀਜ਼ ਜ਼ਰੂਰਤ ਸੀਗੀ, ਕਿਉਂਕਿ
ਬਹੁਤ ਜ਼ਰੂਰਤ ਹੈਗੀ ਹੈ। ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਭਰਾ, ਮਤਲਬ ਕਿਸੇ ਨੂੰ ਵਾਸ਼ਰੂਮ ਆਏ ਤੇ ਜਾਏ ਕਿੱਥੇ ਉਹ? ਬੜੀ ਪ੍ਰੋਬਲਮ ਹੈਗੀ ਸੀ ਲੋਕਾਂ ਦੀ, ਬਹੁਤ ਬਹੁਤ ਜ਼ਬਰਦਸਤ ਨੀਡ ਹੈਗੀ ਸੀ, ਬੇਸਿਕ ਨੀਡ ਸੀ।
ਅੱਛਾ ਤਲਵਾਰ ਜੀ, ਇਹ ਕਿੰਨੀ ਕੁ ਵੱਡੀ ਉਪਲਬਧੀ ਅਸੀਂ ਇਸ ਵੇਲੇ ਮੰਨਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਵਾਸਤੇ?
ਉਪਲਬਧੀ ਤਾਂ ਹੈ, ਇਹਦੇ ਨਾਲ ਕੰਮ ਨਹੀਂ ਸਰਨਾ।
ਇੱਕ ਬਾਥਰੂਮ ਤਿਆਰ ਕਰ ਰਿਹਾ ਹੈਗਾ ਮੈਡੀਸਨ ਮਾਰਕੀਟ, ਕਟਰਾ ਸ਼ੇਰ ਸਿੰਘ ਤਿਆਰ ਹੋ ਰਿਹਾ। ਬਹੁਤ ਲੋੜ ਹੈ ਸ਼ਹਿਰ 'ਚ, ਜਿੱਥੇ ਜਿੱਥੇ ਮਾਰਕੀਟਾਂ ਹੈਗੀਆਂ ਉੱਥੇ ਬਾਥਰੂਮਾਂ ਦੀ ਲੋੜ ਹੈ, ਕਰਨਾ ਪਏਗਾ।
ਤਲਵਾਰ ਸਾਹਿਬ, ਏਦਾਂ ਫੁੱਲਾਂ ਨਾਲ ਸਜਾ ਕੇ ਉਦਘਾਟਨ ਕਰਨ ਦੀ ਲੋੜ ਸੀਗੀ ਵੈਸੇ, ਜਿਸ ਤਰੀਕੇ ਨਾਲ ਵਾਸ਼ਰੂਮ ਸੀਗਾ ਸਿਰਫ, ਕਿਉਂਕਿ ਦੁਕਾਨਾਂ ਬਹੁਤ ਖਾਲੀ ਪਈਆਂ ਨੇ, ਬੰਦ ਪਈਆਂ ਨੇ, ਲੋਕ ਚਾਹੁੰਦੇ ਨੇ ਕਿ ਕੰਮ
ਖਾਲੀ ਪਈਆਂ ਨੇ।
ਉੱਤੇ ਹੀ ਗੰਦ ਪਿਆ ਉੱਤੇ,
ਕਰੀਏ। ਪੌੜੀਆਂ ਦੇ ਵਿੱਚ ਪਾਨ ਦੀਆਂ ਥੁੱਕਾਂ ਜਾਂ ਬਾਕੀ ਹੋਰ ਬਹੁਤ
ਉਹ ਮਹਾਰਾਜ, ਤੁਸੀਂ ਆ ਸਾਨੂੰ ਨਾ ਚੀਜ਼ਾਂ ਵਿਰਾਸਤ 'ਚ ਮਿਲੀਆਂ ਹੋਈਆਂ, ਆ ਵੀ ਵਿਰਾਸਤ 'ਚ ਮਿਲਿਆ। ਤੁਸੀਂ ਥੋੜੀ ਦੇਰ ਬਾਅਦ ਦੇਖੋਗੇ ਆ ਸਾਰਾ ਹੀ ਚੇਂਜ ਹੋ ਜਾਏਗਾ, ਕਾਇਆ ਪਲਟ ਦਵਾਂਗਾ। ਆ ਜਿਹੜੀ ਨਹਿਰੂ ਕੰਪਲੈਕਸ ਦੀ ਆਉਣ ਵਾਲੇ ਤੁਸੀਂ 6 ਮਹੀਨੇ ਬਾਅਦ ਦੇਖ ਲਓ, 4 ਮਹੀਨੇ, ਮੈਂ ਤੁਹਾਡੇ ਕੋਲ 6 ਮਹੀਨੇ ਲੈ ਰਿਹਾ, ਪੂਰੀ ਕਾਇਆ ਪਲਟੀ ਜਾਏਗੀ। ਪੂਰਾ ਐਸਟੀਮੇਟ ਪਾਸ ਹੋ ਚੁੱਕਾ ਹੈ, ਡਰੇਨਿੰਗ ਇਹਦੀ ਪੂਰੀ ਕੰਪਲੀਟ ਕਰ ਦਿੱਤੀ ਹੈ। ਇੱਕ ਮੈਂ ਲਿਫਟ ਅੱਜ ਚਾਲੂ ਕਰ ਰਿਹਾ ਹੈਗਾ, ਦੂਸਰੀ ਮੇਨ ਲਿਫਟ ਵੀ 7-8 ਸਾਲ ਤੋਂ ਬੰਦ ਪਈ, ਜਦੋਂ ਦੀ ਚੱਲੀ ਉਹ ਚੱਲੀ ਨਹੀਂ, ਉਹ ਵੀ ਬੰਦ ਪਈ ਆ, ਹੁਣ ਵੀ ਅਸੀਂ ਚਾਲੂ ਕਰ ਰਹੇ ਬਹੁਤ ਜਲਦੀ। ਆ ਇਹਦਾ ਪੇਂਟ ਐਸਾ ਹੋਏਗਾ ਜਿਸ ਤਰ੍ਹਾਂ ਟ੍ਰਿਲੀਅਮ ਦਾ ਪੇਂਟ ਹੋਇਆ ਨਾ, ਟੈਕਸਚਰ ਟ੍ਰਿਲੀਅਮ ਦਾ ਪੇਂਟ ਹੋਏਗਾ, ਇੱਕੋ ਤਰ੍ਹਾਂ ਦੇ ਬੋਰਡ ਲੱਗਣਗੇ, ਬੈਰੀਕੇਟਿੰਗ, ਇਲੈਕਟ੍ਰੋਨਿਕ ਬੈਰੀਕੇਟਿੰਗ ਲਗਵਾ ਰਹੇ ਹੈਗੇ, ਪਾਰਕਿੰਗ ਦੀ ਵਧੀਆ ਵਿਵਸਥਾ ਕਰ ਰਹੇ।
ਯਾਨੀ ਕਿ ਸ਼ੁਰੂਆਤ ਜਿਹੜੀ ਬਾਥਰੂਮ ਤੋਂ ਕਰ ਦਿੱਤੀ ਗਈ ਹੈ।
ਹਾਂ, ਬੇਸਿਕ ਨੀਡ ਹੈ ਯਾਰ, ਸਭ ਤੋਂ ਜ਼ਰੂਰੀ। ਮੈਂ ਕਹਿੰਦਾ ਬਾਕੀ ਕੰਮਾਂ ਤਾਂ ਹੋਣ, ਆ ਬੇਸਿਕ ਨੀਡ ਹੈ ਪਬਲਿਕ ਦੀ ਹੈ।
ਪੌੜੀਆਂ ਕਹਿੰਦੇ ਬਹੁਤ ਗੰਦੀਆਂ ਨੇ, ਕਿ ਲੱਗਦਾ ਹੈ ਕਿ ਉਸ ਅੰਦਰ ਦੇ ਵਾਸ਼ਰੂਮ ਨੇ।
ਅੰਦਰ ਤੇ ਸਾਰੇ ਵਾਸ਼ਰੂਮ ਹੀ ਖਰਾਬ ਹੈ, ਸਾਰੇ ਕੱਚੇ
ਆ ਮੈਂ ਤੁਹਾਨੂੰ ਕਹਿ ਰਿਹਾ ਕਿ ਆ ਕੁਛ ਰਹਿਣ ਨਹੀਂ ਦੇਣਾ, ਕੁਛ ਰਹਿਣ ਨਹੀਂ ਦੇਣਾ ਹੈਗਾ, ਸਭ ਕੁਝ ਕਰਨਾ ਹੈ, ਇੱਕ ਇੱਕ ਚੀਜ਼ ਕਰਨੀ ਹੈ।
ਅੱਛਾ ਤਲਵਾਰ ਜੀ,
ਇੱਥੇ ਨਹੀਂ ਕਰਨੀ, ਆਮ ਆਦਮੀ ਪਾਰਟੀ ਦਾ ਧਈਆ ਸਾਰੇ ਸ਼ਹਿਰ 'ਚ ਕਰਨੀ ਹੈ, ਸਾਰੇ ਸ਼ਹਿਰ ਨੂੰ ਠੀਕ ਕਰਨਾ ਹੈਗਾ।
ਅੱਛਾ ਤਲਵਾਰ ਜੀ, ਕਿੰਨਾ ਪਰਸੈਂਟ ਹਿੱਸਾ ਇੰਪਰੂਵਮੈਂਟ ਟਰਸਟ ਦੇ ਹਿੱਸੇ ਆਂਦਾ ਹੈ ਅੰਮ੍ਰਿਤਸਰ ਦਾ?
ਮੈਂ ਰਾਈਟਲੀ ਤਾਂ ਨਹੀਂ ਕਹਿ ਸਕਦਾ, ਹੈ ਹੀ ਹੈ 30-35% ਹੋਣਾ ਹੋਣਾ ਹੋਣਾ।
30-35% ਦੇ ਵਿੱਚ ਲੱਗਦਾ ਕਿ ਹਰ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੀ ਚੀਜ਼ ਦੀ ਜ਼ਰੂਰਤ ਹੈਗੀ ਹੈ?
ਬਿਲਕੁਲ ਹੈਗੀ ਹੈ, ਬਿਲਕੁਲ ਹੈਗੀ ਹੈ। ਕਾਰਪੋਰੇਸ਼ਨ ਨੇ ਇਹ ਦੇਖੋ, ਕਾਰਪੋਰੇਸ਼ਨ ਦੇਖੋ, ਆ ਤੇ ਬੇਸਿਕ ਨੀਡ ਹੈਗੀ ਹੈ, this is the basic need.
ਕੱਲੇ ਬਾਥਰੂਮਾਂ ਦੀ ਜਾਂ ਹੋਰ ਵੀ ਕਿਸੇ ਚੀਜ਼ ਦੀ? ਜੀ ਜੀ
ਮੈਨੂੰ ਉਹਨੇ ਦੱਸ ਰਹੇ ਸੀ ਇੱਕ ਜਗ੍ਹਾ, ਮੈਂ ਨਾਮ ਨਹੀਂ ਲੈਣਾ ਚਾਹ ਰਿਹਾ, ਮੈਨੂੰ ਕਹਿ ਰਹੀ ਤਲਵਾਰ ਸਾਹਿਬ ਉੱਥੇ ਬਾਥਰੂਮ ਬਣਵਾ ਦਿਓ। ਉਹ ਕਹਿੰਦੇ ਤੁਸੀਂ ਆ ਕੇ ਦੇਖੋ, ਉੱਥੋਂ ਲੰਘੋ ਤਾਂ ਸਹੀ, ਉਹ ਇੰਨੀ ਸਮੈਲ ਆਉਂਦੀ ਹੈ, ਸਾਡੀ ਦੁਕਾਨਾਂ ਤੱਕ ਸਮੈਲ ਜਾ ਰਹੀ ਹੈ। ਦੇਖੋ ਲੋਕ ਵੀ ਕੀ ਕਰਨ, ਸਰਕਾਰਾਂ ਸੁਵਿਧਾ ਨਹੀਂ ਉਪਲਬਧ ਕਰਵਾ ਪਾ ਰਹੀਆਂ ਸੀ। ਤੇ ਮੇਰਾ ਅੱਗੇ ਢੀਆ ਉਹਨੂੰ ਵੀ ਮੈਂ ਠੀਕ ਕਰ ਦੇਣਾ ਹੈਗਾ।
ਤਲਵਾਰ ਜੀ, ਅਸੀਂ ਚਾਹੁੰਦੇ ਕਿ ਇੱਕ ਵਾਰ ਅੰਦਰ ਚੱਲ ਕੇ ਆਪਾਂ ਥੋੜੀ ਝਾਤ ਮਾਰ ਲਈਏ, ਨਾਲੇ ਵੇਖ ਲਓ ਸੀਟਾਂ ਕੰਫਰਟੇਬਲ ਨੇ, ਸ਼ੋਰਟ ਕਰ ਲਓ।
ਆਓ ਆਓ ਦੇਖੋ,
ਤਾਂ ਦੇਖ ਸਕਦੇ ਹੋ ਕਿ ਇਹ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਹੜੇ ਨੇ ਉਹ ਇਸ ਬਾਥਰੂਮ ਦੇ ਅੰਦਰ ਜਾਂਦੇ ਪਏ ਨੇ।
ਕੀਤੀ ਗਈ ਫੁੱਲਾਂ ਨਾਲ ਕਰਟਨ ਰੇਸ ਕੀਤਾ ਗਿਆ, ਜਿਸ ਤਰੀਕੇ ਨਾਲ ਕਿ ਵੱਡੇ ਪ੍ਰੋਜੈਕਟ ਦਾ ਉਦਘਾਟਨ ਹੁੰਦਾ
ਸੀਟਾਂ ਕੰਫਰਟੇਬਲ ਹੈਗੀਆਂ ਨੇ ਕਿ ਨਹੀਂ, ਫਿਲਹਾਲ ਦੇਖ ਸਕਦੇ ਹੋ। ਤਾਂ ਲੱਡੂਆਂ ਦਾ ਡੱਬਾ ਵੀ ਦੇਖ ਸਕਦੇ ਹੋ, ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਾਇਆ ਜਾ ਰਿਹਾ। ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਜ਼ਿਲ੍ਹਾ ਪ੍ਰਸ਼ਾਸਨ ਦੀ ਇੱਕ ਵੱਡੀ ਉਪਲਬਧੀ ਆ, ਅਸੀਂ ਇਹ ਕਹਿ ਸਕਦੇ ਹਾਂ। ਇਹਨਾਂ ਚੇਅਰਮੈਨ ਜਿਹੜੇ ਨੇ ਉਹਨਾਂ ਵੱਲੋਂ ਆਖਿਆ ਜਾ ਰਿਹਾ। ਤਾਂ ਲੱਡੂਆਂ
ਲੇਡੀਜ਼ ਬਾਥਰੂਮ 'ਚ ਵੀ ਅਟੈਂਡੈਂਟ ਰਹੇਗਾ, ਲਗਾਤਾਰ ਰਹੇਗਾ, ਤਾਂ ਕਿ ਕਿਸੇ ਤਰ੍ਹਾਂ ਦੀ ਬਦਬੂ ਔਰ ਸਫਾਈ ਪੂਰੀ ਪ੍ਰੋਪਰ ਬਣੀ ਰਵੇ।
ਸਫਲਤਾ ਮਿਲੀ ਹੈ ਇੰਪਰੂਵਮੈਂਟ ਟਰਸਟ ਨੂੰ ਕਿ ਵਾਸ਼ਰੂਮ ਦਾ।
ਸਰ ਆਓ ਜੀ।
ਆਓ
ਚੱਲ ਦੇਖ ਸਕਦੇ ਹੋ ਕਿ ਅੰਦਰ ਚੱਲ ਕੇ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੰਫਰਟੇਬਲ ਹੈਗੀਆਂ ਨੇ ਸੀਟਾਂ ਕਿ ਨਹੀਂ। ਉਹ ਚੈੱਕ ਕਰਨ ਵਾਸਤੇ ਅਸ਼ੋਕ ਤਲਵਾਰ ਜਿਹੜੇ ਚੇਅਰਮੈਨ ਨੇ ਉਹ ਪਹੁੰਚੇ ਹੋਏ ਨੇ। ਸਰ, ਅੰਦਰ ਚੱਲ ਕੇ ਇੱਕ ਵਾਰੀ ਝਾਤੀ ਮਾਰ ਲਓ। ਤਾਂ ਸਾਰਾ ਚੈੱਕ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਬਣਾਇਆ ਗਿਆ। ਤਾਂ ਆ ਦੇਖ ਸਕਦੇ ਹੋ।
ਸੋਪ, ਵਾਸ਼ ਬੇਸਿਨ ਆ ਸਾਰੇ ਤੁਹਾਡੇ ਸੈਂਸਰ ਵਾਲੇ ਬਾਥਰੂਮ ਹੈਗੇ ਆ।
ਸੀਟਾਂ ਸਰ ਅੰਦਰ ਕਿਹੜੀਆਂ ਲਗਾਈਆਂ ਗਈਆਂ?
ਹਾਂਜੀ,
ਅੰਦਰ ਸੀਟਾਂ ਕਿਹੜੀਆਂ, ਉਹ ਵੀ ਦਿਖਾਓ। ਤਾਂ ਇਹ ਸੀਟਾਂ ਨੇ। ਤਾਂ ਬਿਲਕੁਲ ਦੇਖੋ, ਬਹੁਤ ਵਧੀਆ ਬਾਥਰੂਮ ਬਣਾਇਆ ਗਿਆ ਨਹਿਰੂ ਸ਼ੋਪਿੰਗ ਕੰਪਲੈਕਸ ਦੇ ਵਿੱਚ।
ਅੱਗੇ ਵੀ।
ਤਾਂ ਕੰਫਰਟੇਬਲ ਨੇ ਸੀਟਾਂ ਜਿਹੜੀਆਂ ਇੱਥੇ ਬਣਾਈਆਂ ਗਈਆਂ ਨੇ, ਲਾਈਟਿੰਗ ਦੀ ਵੀ ਪੂਰੀ ਪ੍ਰਬੰਧ।
ਕੀਤਾ ਗਿਆ।
ਲੋਕਾਂ ਦੇ ਹਵਾਲੇ ਕਰ ਦਿੱਤਾ ਗਿਆ ਕਿ ਕੋਈ ਟਾਈਮ ਹੋਏਗਾ?
ਨਹੀਂ, ਅੱਜ ਪਬਲਿਕ ਨੂੰ ਦੇ ਦਿੱਤਾ ਅਸੀਂ, ਹੈਂਡਓਵਰ ਕਰਤਾ। ਅਟੈਂਡੈਂਟ ਦੋ ਲਗਾ ਦਿੱਤੇ ਗਏ ਨੇ ਆ, ਜੈਂਟਸ ਬਾਥਰੂਮ 'ਚ ਵੀ, ਲੇਡੀਜ਼ ਬਾਥਰੂਮ 'ਚ ਵੀ ਅਟੈਂਡੈਂਟ ਲਗਾਤਾਰ ਰਹਿਣਗੇ, ਜਿਹੜੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਰਹਿਣਗੇ। ਔਰ ਸਭ ਤੋਂ ਜ਼ਰੂਰੀ ਹੈ, ਚੀਜ਼ਾਂ ਤੇ ਬਣ ਜਾਂਦੀਆਂ, ਉਹਦੀ ਸੰਭਾਲ, ਮੇਨਟੇਨੈਂਸ ਬਹੁਤ ਜ਼ਰੂਰੀ ਹੈ। ਔਰ 3 ਮਹੀਨੇ ਟਰਸਟ ਨੂੰ ਆਪਣੇ ਕੋਲ ਹੀ ਰੱਖੇਗਾ, ਬਾਅਦ ਦੇ ਵਿੱਚ ਮਾਰਕੀਟ ਨੂੰ ਹੈਂਡਓਵਰ ਕਰੇਗਾ।
ਅੱਛਾ ਸਰ, ਇਸ ਤੋਂ ਇਲਾਵਾ ਹੋਰ ਵੀ ਇੱਕ ਉਦਘਾਟਨ ਕਰਨਾ ਹੈ ਜੀ, ਹੋਰ ਕਿਹੜਾ ਉਦਘਾਟਨ?
ਹਾਂ, ਈ ਬਲਾਕ 'ਚ ਪਾਰਕ ਹੈਗਾ, ਬਹੁਤ ਦੇਰ ਦੀ ਲੋਕਾਂ ਦੀ ਡਿਮਾਂਡ ਹੈਗੀ ਸੀ।
ਨਹੀਂ ਨਹੀਂ, ਇੱਕ ਲਿਫਟ ਦਾ ਵੀ ਇੱਥੇ ਕਹਿੰਦੇ ਪਏ।
ਆ ਲਿਫਟ ਵੀ ਕਰ ਰਹੇ ਹੈ। ਉਸ ਤੋਂ ਬਾਅਦ ਈ ਵਾਰਕ 'ਚ ਈ ਬਲਾਕ।
ਲਿਫਟ ਸਰ।
ਜਿਵੇਂ ਦੁਕਾਨ ਚਾਹੀਦੀ ਹੁੰਦੀ ਹੈ, ਕੋਈ ਆਪਣਾ ਕੰਮ ਕਰਨਾ ਚਾਹੁੰਦੇ ਨੇ, ਕਿਵੇਂ ਲੈ ਸਕਦੇ ਨੇ, ਤੁਹਾਡੇ ਨਾਲ ਕਿਵੇਂ ਸੰਪਰਕ ਕਰਨ?
ਹਾਂ, ਜਿਹਨੂੰ ਵੀ ਚਾਹੀਦੀ ਦੁਕਾਨ ਚਾਹੀਦੀ ਹੈ, ਹੁਣ ਬਹੁਤ ਜਲਦੀ ਇਹਦਾ ਟੈਂਡਰ ਮੈਂ ਇਸ਼ੂ ਕਰ ਰਿਹਾ ਹੈਗਾ। ਨਹਿਰੂ ਕੰਪਲੈਕਸ ਦੇ ਜਿੰਨੀਆਂ ਦੁਕਾਨਾਂ ਵੇਕੈਂਟ ਹੈਗੀਆਂ, ਅਸੀਂ ਪਬਲਿਕ ਨੂੰ ਦੇਵਾਂਗੇ।
ਤਲਵਾਰ ਸਾਹਿਬ, ਇੱਕ ਬਹੁਤ ਜਿਹੜੀ ਤਸਵੀਰ ਹੈ।
ਇੱਧਰਲੀ ਸਾਈਡ ਆ ਲਗਾਓ ਪਹਿਲਾਂ ਨਾ ਸਟਿੱਕਰ ਬਹੁਤ ਜ਼ਰੂਰੀ ਹੈਗਾ, ਠੀਕ ਹੈ? ਤੁਸੀਂ ਕਰ ਲੈਣਾ ਹੈ ਨਾ ਕੱਲ ਮਾਰਨਿੰਗ, ਬਹੁਤ ਜ਼ਰੂਰੀ ਹੈਗਾ, ਹੈ ਨਾ? ਠੀਕ ਹੈ। ਇਹ ਇਸ ਸਾਈਡ ਦਾ ਲੇਡੀਜ਼ ਬਾਥਰੂਮ।
ਮੈਂ ਪੁੱਛਦਾ।
ਹਾਂਜੀ, ਇਹ ਲੇਡੀਜ਼ ਸਾਈਡ ਦਾ ਅਟੈਂਡੈਂਟ ਕੌਣ ਹੈ? ਸਾਡੇ ਸਫਾਈ ਕਰਮਚਾਰੀ ਨੇ ਆ ਇੱਥੋਂ ਦੀ ਰੱਖ ਰਖਾਵ ਸੰਭਾਲ ਦਾ ਆਰ ਰੱਖਣਗੇ, ਜੁੰਮਾ ਲੈਣਗੇ। ਆ ਪੂਰੀ ਲੇਡੀਜ਼ ਬਾਥਰੂਮ ਕੋਲ ਦੇਖਣਗੇ, ਆ ਜੈਂਟਸ ਬਾਥਰੂਮ ਵੀ ਦੇਖ।
ਅੱਛਾ, ਇਹਨਾਂ ਨੂੰ ਸਰ ਸੈਲਰੀ ਦਿੱਤੀ ਜਾਏਗੀ? ਕਿਉਂਕਿ ਜਿਹੜੇ ਪਹਿਲੇ ਸੀ ਉਹ ਸੈਲਰੀ ਕਰਕੇ ਹੀ ਕਿਤੇ ਨਾ ਕਿਤੇ ਚਲੇ ਗਏ।
ਸਰ, ਸਭ ਕੁਝ ਮਿਲੇਗਾ, ਚਿੰਤਾ ਨਾ ਕਰੋ, ਪਬਲਿਕ ਦਾ ਕੰਮ ਕਰ।
ਸੋ ਆਹ ਦੇਖਦੇ ਦੇਖਦੇ ਆਹ ਲਿਫਟ ਹੈ ਜਿਹੜੀ ਪਹਿਲਾਂ ਦੀ ਬਣੀ ਹੋਈ ਸੀ ਤੇ ਇਹ ਸਹੀ ਕਰਵਾ ਕੇ ਤੇ ਇਹਦਾ ਵੀ ਉਦਘਾਟਨ ਜਿਹੜਾ ਵਾ ਉਹ ਅਸ਼ੋਕ ਤਲਵਾਰ ਜਿਹੜੇ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ, ਉਹਨਾਂ ਵੱਲੋਂ ਇਸ ਦਾ ਸਵਾਗਤ, ਇਸ ਦਾ ਉਦਘਾਟਨ ਵੀ ਜਿਹੜਾ ਉਹ ਕੀਤਾ ਜਾ ਰਿਹਾ। ਫਿਲਹਾਲ ਦੇਖ ਸਕਦੇ ਹੋ ਇਹ ਅੰਮ੍ਰਿਤਸਰ ਨਹਿਰੂ ਸ਼ੋਪਿੰਗ ਕੰਪਲੈਕਸ ਦੀਆਂ ਤਸਵੀਰਾਂ ਨੇ।
ਆਓ ਮੋਨਿਕਾ ਜੀ।
ਬਿਲਕੁਲ, ਇੱਕ ਵਾਰੀ ਖੋਲ ਕੇ ਦਿਖਾ ਦਿਓ ਜੀ, ਖੋਲ ਕੇ ਦਿਖਾਓ। ਲੋ ਜੀ, ਹੁਣ ਪੌੜੀਆਂ ਤੋਂ ਨਹੀਂ ਚੜ੍ਹਨਾ ਪਏਗਾ ਜੇ ਕੋਈ ਬਜ਼ੁਰਗ ਹੋਏਗਾ। ਸਰ, ਬੱਤੀ ਚਲੀ ਨਾ ਜਾਵੇ ਕਿਤੇ।
ਨਹੀਂ, ਕੋਈ ਗੱਲ।
ਆਜੋ ਸਰ, ਦੂਸਰਾ ਉਦਘਾਟਨ ਹੈ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ, ਪਹਿਲਾਂ ਉਧਰ ਕੀਤਾ, ਹੁਣ ਇਹ ਵੀ ਉਦਘਾਟਨ।
ਆ ਲਿਫਟ ਬਹੁਤ ਦੇਰ ਤੋਂ ਬੰਦ ਪਈ ਸੀ, ਅਭੀ ਕੋਈ ਪਿਛਲੇ 7-8 ਸਾਲ ਤੋਂ ਹੀ ਆਹੀ ਹਾਲ ਹੈਗਾ ਸੀ ਔਰ ਅੱਜ ਪਬਲਿਕ ਨੂੰ, ਨਹਿਰੂ ਕੰਪਲੈਕਸ ਵਾਲਿਆਂ ਨੂੰ ਆ ਲਿਫਟ ਦੇ ਦਿੱਤੀ ਗਈ ਹੈ ਤਾਂ ਕਿ ਕੋਈ ਬਜ਼ੁਰਗ ਆਉਂਦੇ ਹੈ, ਲੇਡੀਜ਼ ਹੈ, ਕਿਸੇ ਦੀ ਘੁੱਟਣੇ 'ਚ ਪ੍ਰੋਬਲਮ ਹੈ, ਕੰਪਲੇਨ ਆ ਰਹੀਆਂ ਸੀ ਲਗਾਤਾਰ ਕਿ ਉਹ ਚੜ੍ਹ ਨਹੀਂ ਸਕਦੇ, ਤੋ ਉਹਨਾਂ ਨੂੰ ਫੈਸਿਲਿਟੀ ਪ੍ਰੋਵਾਈਡ ਕਰਨ ਦੀ ਇਹਨਾਂ ਦੀ ਲੋੜ ਸੀ, ਬੇਸਿਕ ਲੋੜ ਹੈਗੀ ਸੀ। ਹਾਂ, ਕੋਈ ਵਿਅਕਤੀ ਆਉਣਾ ਚਾਹ ਰਿਹਾ, ਗੋਡੇ ਨਹੀਂ ਚੱਲ ਰਹੇ, ਲੇਡੀਜ਼ ਏਜਡ ਪਰਸਨ ਹੈ, ਕਿਸ ਤਰ੍ਹਾਂ ਉੱਪਰ ਆਏਗਾ? ਤੇ ਸਰ ਫਿਰ ਮਾਨ ਸਾਹਿਬ ਦੀ ਸਰਕਾਰ ਤੇ ਸੰਵੇਦਨਸ਼ੀਲ ਸਰਕਾਰ ਹੈ, ਉਹਨਾਂ ਨੂੰ ਲੋਕਾਂ ਦਾ ਦੁੱਖ ਦਰਦ ਪਤਾ ਹੈ। ਆ ਦੇਖਦੇ ਹੋਈ ਇਹਨੂੰ ਠੀਕ ਕੀਤਾ। ਹੁਣ ਇਸ ਤੋਂ ਬਾਅਦ ਬਹੁਤ ਜਲਦੀ ਆਉਣ ਵਾਲੇ 2-3 ਮਹੀਨੇ 'ਚ ਤੁਹਾਡੀ ਮੇਨ ਜਿਹੜੀ ਲਿਫਟ ਹੈ, ਪੂਰੀ ਕਬਾੜਾ ਕਰਕੇ ਕੰਡਮ ਕਰਕੇ ਰੱਖੀ ਹੋਈ ਹੈ ਇਹਨਾਂ ਨੇ, ਉਹ ਵੀ ਠੀਕ ਕਰਵਾ ਰਹੇ ਆ, ਉਹ ਵੀ ਚਾਲੂ ਹੋ ਜਾਏਗਾ।
ਅੱਛਾ, ਕੋਈ ਲਾਈਟ ਦਾ ਸਰ ਪ੍ਰਬੰਧ ਹੈਗਾ ਜੇ ਬਾਈ ਦੇ ਵੇ ਲਾਈਟ ਚੱਲ ਜਾਂਦੀ ਹੈ ਲਿਫਟ ਦੇ ਵਿੱਚ? ਕਿਉਂਕਿ ਜਨਰੇਟਰ ਦਾ ਕਿਹਾ ਜਾ ਰਿਹਾ ਕਿ ਇੱਥੇ ਪ੍ਰਬੰਧ ਨਹੀਂ ਹੈਗਾ।
ਹਾਂਜੀ, ਬੈਕਅਪ ਹੈ, ਬੈਕਅਪ ਹੈ, ਬੈਕਅਪ ਹੈ, ਕੋਈ ਦਿੱਕਤ ਨਹੀਂ ਹੈਗੀ, ਕੋਈ ਦਿੱਕਤ ਨਹੀਂ ਹੈਗੀ।
ਹੈਗਾ
ਉਹ ਲਿਫਟ ਵੀ ਅੱਜ ਇਹਨਾਂ ਨੂੰ ਮਾਰਕੀਟ ਵਾਲਿਆਂ ਨੂੰ ਹਵਾਲੇ ਕਰ ਰਹੇ ਹੈਗੇ ਆ। ਆ ਵੀ ਲਿਫਟ ਦੀ ਹੁਣ ਜ਼ਿੰਮੇਵਾਰੀ ਇਹਨਾਂ ਦੀ ਰਹੇਗੀ। ਆ ਸਵੇਰੇ ਦੇਖੋ ਕਬਾੜਾ ਕੀਤਾ ਨਾ, ਮੋਟਰ ਖਰਾਬ, ਲਿਫਟ ਦੇ ਸੈਂਸਰ ਖਰਾਬ, ਕਾਰਡ ਖਰਾਬ, ਪਾਣੀ ਦਾ ਸਿਸਟਮ ਖਰਾਬ, ਮਤਲਬ ਸਾਰਾ ਕੰਡਮ ਸੀ, ਸਭ ਕੁਝ ਰਿਪੇਅਰ ਕਰਾਇਆ ਹੈਗਾ, ਸ਼ੁਰੂਆਤ ਕਰਤੀ।
ਸਰ, ਇਹ ਪੁਰਾਣੀ ਸੀ ਜਾਂ ਨਵੀਂ ਬਣਵਾਈ ਹੈ ਲਿਫਟ? ਜਿਹੜੀ ਸ਼ੁਰੂਆਤ ਕਰ ਦਿੱਤੀ,
ਹੁਣ ਉਹ ਤੁਹਾਡੀ ਬਾਹਰਲੀ ਲਿਫਟ ਹੈ, ਉਹ ਵੀ ਪੂਰੀ ਦੇਖੋ, ਪਬਲਿਕ ਦਾ ਪੈਸਾ ਇਹਨਾਂ ਨੇ ਸਮਝਿਆ ਹੀ ਨਹੀਂ ਕਿ ਪਬਲਿਕ ਦਾ ਪੈਸਾ ਹੈਗਾ, ਪੂਰਾ ਬੇਕਾਰ ਕਰਕੇ ਰੱਖ ਦਿੱਤੀ ਇੰਨੀ ਮਹਿੰਗੀ ਪ੍ਰਾਪਰਟੀ।
ਕਿਹਨਾਂ ਨੇ ਨਹੀਂ ਸਮਝਿਆ?
ਪਿਛਲੀਆਂ ਸਰਕਾਰਾਂ, ਕਾਂਗਰਸ ਦੀ ਸੀ, ਬੀਜੇਪੀ ਸਰਕਾਰਾਂ ਹੈਗੀਆਂ ਸੀ ਜਿਹੜੀਆਂ ਨੇ ਪੰਜਾਬ ਤੇ ਲਿੱਤਾ ਹੈਗਾ, ਕਿ ਕਿਉਂ ਨਹੀਂ ਦੇਖਿਆ? ਤੁਸੀਂ ਲਿਫਟ ਲਗਾ ਦਿੰਦੇ ਹੋ 10-15 ਲੱਖ ਰੁਪਏ ਦੀ ਇੱਕ ਲਿਫਟ ਲੱਗ ਜਾਂਦੀ ਹੈ, ਤੁਸੀਂ ਉਸ ਤੋਂ ਬਾਅਦ ਪਰਵਾਹ ਹੀ ਨਹੀਂ ਕਰਦੇ। ਤੋ ਲਿਫਟ ਜਿੱਥੇ ਚਾਲੂ ਕੀਤੀ ਗਈ ਹੈ, ਇੱਥੇ ਵੀ ਅਸੀਂ ਅਟੈਂਡੈਂਟ ਪ੍ਰੋਵਾਈਡ ਕਰ ਦੇਵਾਂਗੇ। ਕੱਲ੍ਹ ਤੋਂ ਇੱਥੇ ਵੀ ਅਟੈਂਡੈਂਟ ਆ ਜਾਏਗਾ, ਦੇਖੇਗਾ। ਸਰ ਅਬ ਕਈ ਆਹੀ ਪੌੜੀਆਂ ਮਾੜਾ ਹਾਲ ਨਹੀਂ ਹੈ, ਮੇਰੀ ਨਜ਼ਰ ਹਰ ਪਾਸੇ ਹੈ। ਮੈਂ ਤੁਹਾਨੂੰ ਕੋਲ 4 ਮਹੀਨੇ ਚ ਕਰ ਦੇਵਾਂਗਾ, 6 ਮਹੀਨੇ ਦਾ ਟਾਈਮ ਲਿੱਤਾ, ਪੂਰੀ ਕਾਇਆ ਪਲਟ ਨਹਿਰੂ ਕੰਪਲੈਕਸ ਦੀ ਹੋ ਜਾਏਗੀ। ਮੈਂ ਮਾਫ ਕਰਨਾ, ਆ ਸਰਕਾਰਾਂ ਤੋਂ ਡਰੇਨਿੰਗ ਦੀਆਂ ਪਾਈਪਾਂ ਨਹੀਂ ਠੀਕ ਹੋ ਗਈਆਂ। ਅੱਜ ਦੇਖੋ ਸਾਰੀਆਂ ਪਾਈਪਿੰਗ ਚੇਂਜ ਕਰ ਦਿੱਤੀ ਡਰੇਨਿੰਗ ਦੇ। ਨਿਊ ਅੰਮ੍ਰਿਤਸਰ ਵਾਲੇ ਦੇਖ, ਆ ਜਿਹੜੇ ਨਹਿਰੂ ਕੰਪਲੈਕਸ, ਸਾਰੀਆਂ ਡਰੇਨਿੰਗ ਦੀਆਂ ਪਾਈਪਾਂ ਕੰਪਲੀਟ ਕਰ ਦਿੱਤੀਆਂ। ਉਹ ਮੇਰੇ ਵਾਸਤੇ ਪਹਿਲਾਂ ਜ਼ਰੂਰੀ ਸੀ ਡਰੇਨਿੰਗ ਕੰਪਲੀਟ ਕਰਨੀ, ਫਿਰ ਅਸੀਂ ਇਹਦੀ ਵਾਈਟ ਵਾਸ਼ ਸਾਰੀ ਕਰ ਰਹੇ ਹਾਂ, ਟੋਟਲ ਵਾਈਟ ਵਾਸ਼ ਕਰ ਰਹੇ ਹਾਂ। ਸਫਾਈ ਦੀ, ਜਿੱਦਾਂ ਤੁਸੀਂ ਕਹਿੰਦੇ ਸਫਾਈ ਦੀ, ਸਰ ਸਫਾਈ ਦੀ ਕੋਈ ਪ੍ਰੋਬਲਮ ਨਹੀਂ ਰਹੇਗੀ ਆਉਣ ਵਾਲੇ ਟਾਈਮ ਦੇ ਵਿੱਚ।
ਬੱਤਰ ਹਾਲ ਹੋਇਆ ਵੇ ਕਿ
ਭਾਜੀ, ਅੱਗੇ ਆਇਓ।
ਮੇਨਟੇਨੈਂਸ ਹੈ, ਕਿਤੇ ਨਾ ਕਿਤੇ ਰਿਪੇਅਰ ਹੈ, ਚਿੰਤਾ ਨਾ ਕਰੋ, ਸਭ ਕੁਝ। ਇਹਦਾ ਮੈਂ ਕਰੀਬ ਕਾਫੀ ਬਜਟ 50 ਦੇ ਕਰੀਬ ਹੈ, ਟੈਂਡਰ ਇਹਦਾ ਲੱਗ ਗਿਆ ਹੈਗਾ ਔਰ 4 ਹਫ਼ਤਾ ਪਹਿਲਾਂ ਸਾਰੇ ਪਾਸ ਅਸੀਂ ਕਰਦੇ ਨੇ ਹੈਗੇ ਆ ਔਰ ਸਾਰਾ ਕੰਮ ਚਾਲੂ ਹੋ ਜਾਏਗਾ। ਤੁਸੀਂ 3 ਮਹੀਨੇ ਵਿੱਚ ਹੀ ਬਹੁਤ ਚੇਂਜ ਦੇਖੋਗੇ। ਤੁਸੀਂ ਕਹੋਗੇ ਕਿਆ ਪਹਿਲੇ ਵਾਲੇ ਨਹਿਰੂ ਕੰਪਲੈਕਸ ਹੈ? ਨਹਿਰੂ ਕੰਪਲੈਕਸ ਇਸ ਤੋਂ ਪਹਿਲਾਂ ਵੀ ਉਹ ਦੇਖੋ, ਫਾਊਂਟੇਨ ਠੀਕ ਕੀਤੇ, ਜਿੱਥੇ ਉੱਥੇ ਫਾਊਂਟੇਨ ਲਗਵਾਏ, ਫਿਰ ਉਹ ਚੌਂਕ ਬਣਾਇਆ, ਜਿਹੜਾ ਤੁਸੀਂ ਉਹ ਇਲੈਕਟ੍ਰੋਨਿਕ ਟਰੀ ਦੇਖ ਰਹੇ ਹੋ, ਉਹ ਵੀ ਹੁਣੀ ਕੀਤਾ ਹੈਗਾ।
ਸਰ, ਹਰ ਵਕਤ ਤੁਸੀਂ ਆਪ ਧਿਆਨ ਇੱਥੇ ਨਹੀਂ ਰੱਖ ਸਕਦੇ, ਤੁਹਾਡੇ ਮਗਰੋਂ ਫਿਰ ਕਿਹਦੀ ਜ਼ਿੰਮੇਵਾਰੀ ਹੈ ਜਦੋਂ ਜਿਹਦੀ ਕਿਸੇ ਲਾਈ ਗਈ ਜ਼ਿੰਮੇਵਾਰੀ? ਕੋਈ ਪ੍ਰਧਾਨ ਮਾਰਕੀਟ ਦੇ ਕਿਹੜੇ ਨੇ?
ਦੇਖੋ, ਇੱਥੇ ਜੱਗੂ ਜੀ ਨੇ, ਹੋਰ ਸਾਥੀ ਹੈਗੇ ਨੇ। ਆਓ ਆਓ ਜੱਗੂ ਜੀ, ਆਈਏ ਆਈਏ, ਆ ਜਾਓ ਆ ਜਾਓ।
ਪ੍ਰਧਾਨ ਜੀ, ਹੋਰ ਕੀ ਕੀ ਮੁਸ਼ਕਲਾਂ ਨੇ, ਥੋੜੀ ਦੱਸ ਦਿਓ।
ਦੇਖੋ, ਅਸੀਂ ਤੇ ਇਹਨਾਂ ਨੂੰ ਦੇ ਸਕਦੇ ਆ, ਕਰ ਸਕਦੇ ਆ, ਮਾਲਕ ਇੱਥੋਂ ਦੇ ਆਹੀ ਨੇ।
ਕੀ ਕੀ ਮੁਸ਼ਕਲਾਂ ਨੇ ਹੋਰ?
ਇਹਨਾਂ ਦੇਖੋ,
ਨਹੀਂ, ਜਿਹੜੀ ਜਿਹੜੀ ਮੁਸ਼ਕਲਾਂ ਅਸੀਂ ਚੇਅਰਮੈਨ ਸਾਹਿਬ ਨੂੰ ਦੱਸੀਆਂ, ਹੌਲੀ ਹੌਲੀ ਕਰਾ ਰਹੇ ਨੇ।
ਸਿਰਫ ਦੋ ਦੱਸੀਏ ਕਿ ਹੋਰ ਵੀ ਦੱਸੀਏ?
ਦੱਸੀਆਂ ਜੀ, ਦੇ ਕਰਾਉਂਦੇ ਪਏ ਨੇ। ਹੋਰ ਚੇਅਰਮੈਨ ਸੈਟੀਸਫਾਈਡ ਹੈਗੇ ਆ ਜੀ ਅਸੀਂ ਸਭ ਸੈਟੀਸਫਾਈਡ ਹਾਂ।
ਸੈਟੀਸਫਾਈ ਹੋ ਤੁਸੀਂ? ਹਾਂ, ਦੇਖੋ, ਮੈਂ ਨਹੀਂ ਸੈਟੀਸਫਾਈਡ ਹੈਗਾ, ਬਹੁਤ ਕੰਮ ਕਰਨਾ ਬਾਕੀ।
ਜੇ ਕੋਈ ਪ੍ਰੋਬਲਮ ਹੋਰ ਹੋਵੇ ਤੇ ਮਾਰਕੀਟ ਵਾਲੇ ਤੁਹਾਡੇ ਕੋਲ ਆਉਣ, ਕੰਮ ਹੋ ਜਾਏਗਾ ਉਸੇ।
ਹਾਂਜੀ, ਹੋ ਜਾਂਦੇ ਜੀ।
ਬਿਲਕੁਲ ਬਿਲਕੁਲ, ਇਹ ਮਾਰਕੀਟ ਦੇ ਪ੍ਰਧਾਨ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਬੜੀ ਵੱਡੀ ਉਪਲਬਧੀ, ਜ਼ਿਲ੍ਹਾ ਪ੍ਰਸ਼ਾਸਨ ਵਾਸਤੇ ਵੱਡੀ ਉਪਲਬਧੀ ਹੈ ਕਿ ਬਾਥਰੂਮ ਦਾ ਉਦਘਾਟਨ ਤੇ ਖਰਾਬ ਲਿਫਟ ਦਾ ਉਦਘਾਟਨ ਕਰਨ ਵਾਸਤੇ ਇੱਥੇ ਪਹੁੰਚੇ ਸਨ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ। ਤਾਂ ਕਿਹਾ ਜਾ ਰਿਹਾ ਕਿ ਹੁਣ ਵੀ ਜਲਦ ਤੋਂ ਜਲਦ ਹੋਰ ਵੀ ਸੁਧਾਰ ਜਿਹੜਾ ਵਾ ਉਹ ਕੀਤਾ ਜਾਏਗਾ। ਪੂਰੇ ਅੰਮ੍ਰਿਤਸਰ ਦੇ ਵਿੱਚ 30 ਤੋਂ 35% ਹਿੱਸਾ ਜਿਹੜਾ ਉਹ ਇੰਪਰੂਵਮੈਂਟ ਟਰਸਟ ਦੇ ਹਿੱਸਿਆਂ ਦਾ, ਤਾਂ ਉਸ ਸਾਰੇ ਪਾਸੇ ਸੁਧਾਰ ਕੀਤਾ ਜਾਏਗਾ। ਪਹਿਲਾਂ ਸ਼ੁਰੂਆਤ ਕੀਤੀ ਗਈ ਹੈ ਨਹਿਰੂ ਸ਼ੋਪਿੰਗ ਕੰਪਲੈਕਸ ਦੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post Punjabi, Amritsar.